ਇਮੀਡੀਏਟਲੀ ਹਸਪੀਟਲ ਲੈ ਕੇ ਗਏ ਐਂਡ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਦੀ ਜਾਨ ਵੀ ਬਚੀ। ਉਸਮੇਂ ਸਾਡੇ ਕੰਸਰਨ ਐਸਐਚਓ ਤੇ ਐਸਪੀ ਸਾਹਿਬ ਦਾ ਬਹੁਤ ਹੀ ਵਧੀਆ ਰੋਲ ਰਿਹਾ। ਉਹਨਾਂ ਨੇ ਵਿਦਇਨ ਪੰਜ ਮਿੰਟ ਹਸਪੀਟਲ ਪਹੁੰਚਾਇਆ ਤੇ ਉਹਨਾਂ ਦੀ ਜਾਨ, ਉਹ ਅੱਜ ਆਪਣੇ ਵਿੱਚ ਹੀ ਹੈ। ਉਸ ਤੋਂ ਬਾਅਦ ਜਿਹੜੀ ਫਰਦਰ ਇਨਵੈਸਟੀਗੇਸ਼ਨ ਕਰੀ ਹੈ, ਤਕਰੀਬਨ ਅਪ- ਅਸੀਂ ਸਾਢੇ ਤਿੰਨ ਕਰੋੜ ਰੁਪਏ ਫਰੀਜ਼ ਕਰਵਾ ਲਏ ਐਂਡ ਬਹੁਤ ਛੇਤੀ ਉਹਨਾਂ ਨੂੰ ਮਿਲ ਵੀ ਜਾਣਗੇ। ਉਸ ਤੋਂ ਇਲਾਵਾ ਅਸੀਂ ਤਕਰੀਬਨ ਛੇ ਸੌ ਜਿਹੜੇ ਸਿਮ ਹੈਗੇ ਉਹ ਆਇਡੈਂਟੀਫਾਈ ਕੀਤੇ, ਤਕਰੀਬਨ ਪੰਜ ਸੌ ਅਕਾਊਂਟ ਅਸੀਂ ਆਇਡੈਂਟੀਫਾਈ ਕੀਤੇ। ਦੋ ਅਕਿਊਜ਼ ਅਸੀਂ ਮਹਾਰਾਸ਼ਟਰ ਤੋਂ ਅਰੈਸਟ ਉੱਥੇ ਅਰੈਸਟ ਕਰ ਲਿਆ, ਉਹਨਾਂ ਨੂੰ ਲੈ ਕੇ ਆਏਂਗੇ, ਫਰਦਰ ਉਹਨਾਂ ਦਾ ਰਿਮਾਂਡ ਲੈਂਗੇ। ਐਂਡ ਇਹਨਾਂ ਦਾ ਜਿਹੜਾ ਕਿੰਗ ਪਿਨ ਹੈਗਾ ਉਹ ਦੁਬਈ ਆਇਡੈਂਟੀਫਾਈ ਕੀਤਾ ਐਂਡ ਇਹ ਬਹੁਤ ਵਧੀਆ ਅਚੀਵਮੈਂਟ ਹੈਗੀ ਪਟਿਆਲਾ ਪੁਲਿਸ ਦੀ। ਆਉਣੇ ਵਾਲੇ ਟਾਈਮ ਇਸਮੇਂ ਹੋਰ ਵੱਡੇ ਖੁਲਾਸੇ ਹੋ ਸਕਦੇ।
ਸਰ, ਜਿਹੜੇ ਪੁਲਿਸ ਅਫਸਰਾਂ ਨੇ ਚੰਗਾ ਕੰਮ ਕੀਤਾ ਹੈ, ਲੱਗਦਾ ਕਿ ਆਉਣ ਵਾਲੇ ਅ, ਛੱਬੀ ਜਨਵਰੀ ਨੂੰ ਕੁਝ ਸਨਮਾਨਿਤ ਕੀਤਾ ਜਾ ਸਕਦਾ ਕੁਝ ਅਜਿਹੇ ਪੁਲਿਸ ਅਫਸਰ ਜਿਹੜੇ?
ਨਹੀਂ, ਸਾਡੇ ਸਾਡੇ ਡੀਜੀ ਸਾਹਿਬ ਬਹੁਤ ਹੀ ਲਿਬਰਲ ਹੈ ਇਸ ਅ, ਇਸ ਫਰੰਟ ਤੇ ਐਂਡ ਤੁਸੀਂ ਦੇਖਿਆ ਹੋਣਾ ਤਾਂ time to time cash reward ਤੋਂ ਲੈ ਕੇ, ਸੀਡੀ ਤੋਂ ਲੈ ਕੇ, ਕਮੈਂਡੇਸ਼ਨ ਡਿਸਕ ਤੋਂ ਲੈ ਕੇ, ਸਰਟੀਫਿਕੇਟ ਤੋਂ ਲੈ ਕੇ, ਟਾਈਮ ਟੂ ਟਾਈਮ ਸਾਰੇ ਮੁਲਾਜ਼ਮਾਂ ਨੂੰ ਅਸੀਂ ਹੌਸਲਾ
ਸਰ,
ਸਰ, ਇਹ ਜਿਹੜੇ ਅੱਠ ਕਰੋੜ ਰੁਪਏ ਦੀ ਠੱਗੀ ਵੱਜੀ ਹੈ, ਜਿਹੜੇ ਅੱਠ
ਅਫਜ਼ਾਈ ਦਿੰਦੇ।
ਮਹਾਰਾਸ਼ਟਰ ਦੇ ਵੀ ਜਿਹੜੀ ਅਰੈਸਟ ਹੋਈ ਹੈ ਜੀ, ਕੀ ਉਹ ਪੇਸ਼ ਕੀਤੇ ਜਾਣੇ?
ਕਰੋੜ ਰੁਪਏ ਦੀ
ਕਿੰਨੇ ਬੰਦੇ ਹੁਣ ਤੱਕ ਅਰੈਸਟ ਹੋ ਚੁੱਕੇ ਆ ਮਹਾਰਾਸ਼ਟਰ ਜਿਹੜੀ ਛਾਪਾਬੰਦੀ ਕਰ
ਉਹ ਅਸੀਂ ਦੋ ਬੰਦੇ ਅਰੈਸਟ ਪਾਈ ਹੈ, ਉੱਥੋਂ ਲੈ ਕੇ, ਮਤਲਬ ਸਾਡੀ ਟੀਮ ਗਈ ਹੋਈ ਹੈ, ਉਹਨੂੰ ਛੇਤੀ ਅਸੀਂ ਲੈ ਕੇ ਆ ਰਹੇ ਹਾਂ।
ਸਰ ਇਹ
ਇਹ ਜਿਹੜਾ ਹੈਗਾ ਨਾ, ਫਿਲਹਾਲ ਸਾਨੂੰ ਜਿਹੜੀ ਕੰਪਲੇਂਟ ਆਈ ਹੈ ਨਾ, ਕੰਪਲੇਂਟ ਮੇ ਉਹਨਾਂ ਨੇ ਜੋ ਲਿਖਵਾਇਆ ਉਹ ਸੀਗਾ ਕਿ ਉਹਨਾਂ ਨੇ ਆਪਣੇ ਆਲੇ ਦੁਆਲੇ ਰਿਸ਼ਤੇਦਾਰਾਂ ਤੋਂ ਲੈ ਕੇ ਪੈਸੇ ਲਾਏ ਸੀਗੇ। ਬਟ ਜਦੋਂ ਤੱਕ ਅਸੀਂ ਅਕਿਊਜ਼ ਸਾਡੇ ਕੋਲੇ ਨਹੀਂ ਆਉਣਗੇ, ਅਸੀਂ ਉਹਨਾਂ ਨੂੰ ਕਸਟਡੀ 'ਚ ਲਿਆ ਹੋਇਆ, ਉਹਨੂੰ ਲੈ ਕੇ ਆ ਰਹੇ ਹਾਂ, ਬਹੁਤ ਡਿਟੇਲ ਪੁੱਛਤਾਛ ਕਰਾਂਗੇ, ਉਸ ਤੋਂ ਬਾਅਦ ਹੀ ਪਤਾ ਲੱਗ
ਕੋਈ ਹੋਰ ਕੰਪਲੇਂਟ ਆਈ?
ਸਰ, ਇੱਕ ਸਿੱਧਾ ਜਿਹਾ ਮੈਸੇਜ ਕੀ ਦੇਣਾ ਚਾਹੋਗੇ ਜਿਹੜੇ ਗੈਂਗਸਟਰ?
ਨਹੀਂ, ਉਹਦੇ ਬਾਅਦ ਪ- ਅਸੀਂ ਅਸੀਂ ਉਹਨੂੰ ਆਇਡੈਂਟੀਫਾਈ ਕਰ ਲਿਆ, ਉਹਦਾ ਜੇ ਲੀਗਲ ਪ੍ਰੋਸੀਜਰ ਹੈਗਾ ਉਹਨੂੰ ਅਡਾਪਟ ਕਰਕੇ ਅਸੀਂ ਹੰਡਰਡ ਪਰਸੈਂਟ ਉਹਨੂੰ ਵੀ ਲੈ ਕੇ ਆਵਾਂਗੇ। ਫਿਲਹਾਲ ਸਾਡੇ ਕੋਲੇ ਅ, ਸਿਰਫ ਤਿੰਨ ਦਾ ਹਜੇ ਨਾਮ ਆਇਆ ਐਂਡ ਫਰਦਰ ਜਦੋਂ ਉਹਨਾਂ ਨੂੰ ਲੈ ਕੇ ਆਵਾਂਗੇ, ਪੁੱਛਤਾਛ ਕਰਾਂਗੇ, ਉਸ ਤੋਂ ਬਾਅਦ ਹੀ ਡਿਟੇਲ ਚ। ਬਟ ਮੈਂ ਇੰਨਾ ਸ਼ੋਰਟ ਸ਼ੋਰਟਲੀ ਇੰਨਾ ਕਹਿ ਸਕਦਾ ਕਿ ਉਸਮੇਂ ਬਹੁਤ ਵੱਡੇ ਖੁਲਾਸੇ ਹੋ ਸਕਦੇ।
ਸਰ, ਆਈਜੀ ਸਾਹਿਬ ਵਾਲੇ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਆਈਜੀ ਸਾਹਿਬ ਨਾਲ ਇਸ ਤੋਂ ਬਿਨਾਂ ਵੀ ਲੋਕਾਂ ਨਾਲ ਠੱਗੀ ਹੋਈ ਆ, ਸਰ ਇਹ, ਕੀ ਲੱਗਦਾ ਵੀ ਆਈਜੀ ਸਾਹਿਬ ਦਾ ਮਾਮਲਾ ਤਾਂ ਇਹ ਖੁਲਾਸਾ ਹੋਇਆ ਕਿ ਆਮ ਵਿਅਕਤੀ ਦੀ ਵੀ ਜੇ ਠੱਗੀਆਂ ਆਮ ਹੋ ਰਹੀਆਂ ਨੇ?
ਨਹੀਂ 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 ਤੁਸੀਂ ਤੁਸੀਂ ਦੇਖਿਆ ਹੋਣਾ ਨਾ ਕਿ ਮੈਕਸਿਮਮ ਜੇ ਅਸੀਂ, ਮੈਂ ਐਗਜ਼ੈਕਟ ਮੇਰੇ ਕੋਲੇ ਰਿਕਾਰਡ ਨਹੀਂ ਹੈਗਾ, ਇਨਮੇਂ ਜਿਹੜਾ ਸਾਈਬਰ ਫਰੋਡ ਹੁੰਦਾ ਹੈ, ਉਹ ਇੱਕ ਸੋਚਣ ਵਾਲੀ ਗੱਲ ਹੈ ਕਿ ਉਹ ਅਕਾਊਂਟ ਦੇ ਥਰੂ ਹੁੰਦਾ, ਅਕਾਊਂਟ ਟੂ ਅਕਾਊਂਟ ਪੈਸੇ ਜਾਂਦੇ ਹੈ। ਜਿੰਨਾ ਜਲਦੀ ਅਸੀਂ ਇੱਕ ਨੌਂ ਤਿੰਨ ਜ਼ੀਰੋ ਤੇ ਕਾਲ ਕਰ ਦਿੰਦੇ, ਮੈਕਸਿਮਮ ਪੈਸਾ ਫਰੀਜ਼ ਹੋ ਜਾਂਦਾ ਹੈ ਔਰ ਪੈਸਾ ਉਹਨਾਂ ਨੂੰ ਮਿਲ ਜਾਂਦਾ। ਹਜੇ ਤੱਕ ਅਸੀਂ ਅ, ਪ- ਪਹਿਲੇ ਵੀ ਕਾਫੀ ਕੇਸਾਂ 'ਚ ਪੈਸਾ ਫਰੀਜ਼ ਕਰਵਾਇਆ, ਵਾਪਸ ਕਰਾਇਆ ਐਂਡ ਇੱਕ ਕਾਫੀ ਬੜਾ ਅਮਾਉਂਟ, ਉੱਨੀ ਪਰਸੈਂਟ ਟੋਟਲ ਪੰਜਾਬ ਦਾ ਜਿਹੜਾ ਕੋਈ ਠੱਗੀ ਵਜਾ, ਉੱਨੀ ਪਰਸੈਂਟ ਅਸੀਂ ਪੈਸਾ ਪੂਰੇ ਪੰਜਾਬ ਦਾ ਰਿਕਵਰ ਕਰਾ ਕੇ ਵਾਪਸ ਲੋਕਾਂ ਨੂੰ ਦਿੱਤਾ ਹੈਗਾ। ਇਹ ਲੋਕਾਂ ਦੀ ਅਵੇਅਰਨੈਸ ਦੀ ਗੱਲ ਹੈਗੀ, ਉਹ ਕਿੰਨੇ ਕੁ ਅਵੇਅਰ ਹੈਗੇ ਆ, ਕਿਉਂਕਿ ਤੁਹਾਨੂੰ ਕੋਈ ਵੀ, ਮੈਂ ਇਹ ਕਹਿ ਸਕਦਾ, ਤੁਹਾਨੂੰ ਕੋਈ ਵੀ ਕ- ਪੈਸੇ ਕਮਾ ਕੇ ਨਹੀਂ ਦੇ ਸਕਦਾ। ਪੈਸੇ ਤੁਸੀਂ ਆਪਣੀ ਮਿਹਨਤ ਨਾਲ ਹੀ ਕਮਾ ਸਕਦੇ ਹੋ।
ਸਰ, ਆਈਜੀ ਸਾਹਿਬ ਨੇ ਕੋਈ ਪ੍ਰੋਫਿਟ ਕਰਵਾਇਆ ਸੀ ਤਾਂ ਇਹ ਝਾਂਸੇ ਆਏ।
ਜਿਹੜਾ ਕੋਈ ਬੰਦੇ ਇਹੋ ਜਿਹੇ ਲਾਲਚ 'ਚ ਆਉਂਦੇ ਆ, ਉਹਨਾਂ ਨੂੰ ਥੋੜਾ ਸਾ ਬਚਣਾ ਚਾਹੀਦਾ। ਮਲਟੀਪਲ ਟਾਈਪ ਦੇ ਸਾਈਬਰ ਫਰੋਡ ਚੱਲ ਰਹੇ, ਆਪਾਂ ਕਿਸੇ ਦੀ ਗੱਲ 'ਚ ਨਹੀਂ ਆਉਣ ਦੀ ਲੋੜ।
ਆਏ ਸਰ, ਆਏ
ਦੇ ਵਿੱਚ ਇੱਕ ਸ਼ੇਖ
ਕੋਈ
ਆਏ ਸਰ।
ਫੜਿਆ ਸੀਗਾ ਜੀ, ਉਸ ਦਾ ਵੀ ਇੱਕ ਲਿਸਟ ਨਿਕਲਿਆ ਸੀ।
ਨਹੀਂ, ਕੋਈ ਨੀ। ਅਸੀਂ ਸਾਰਾ ਡਿਟੇਲ 'ਚ ਇਨਵੈਸਟੀਗੇਸ਼ਨ ਕਰਾਂਗੇ, ਉਸ ਤੋਂ ਬਾਅਦ ਹੀ।